ਅਸਲਾਮ ਵਾਲੇਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਪੰਜਾਬ ਦੇ ਵਿੱਚ ਦੋ ਵੱਡੀਆਂ ਖਬਰਾਂ ਬੜੀਆਂ ਗਰਦਿਸ਼ ਕਰਨ ਦੀਆਂ। ਇੱਕ ਖਬਰ Bikram Singh Majithia ਨੂੰ ਲੈ ਕੇ ਹੈ ਕਿ Bikram Singh Majithia ਜਿਹੜਾ, ਉਹਦੀ ਸਿਹਤ ਬਹੁਤ ਖਰਾਬ ਹੋ ਗਈ ਹੈ, ਉਹ ਹੁਣ ਕਹਿ ਰਿਹਾ ਕਿ ਮੇਰੀ ਬੈਰਕ ਬਦਲੀ ਜਾਏ। ਤੇ ਦੂਸਰੀ ਖਬਰ ਇਹ ਹੈ ਕਿ ਪੰਜਾਬ ਦੇ ਜਿਹੜੇ ਮਸ਼ਹੂਰ ਸਿੰਗਰ ਹੈ, ਉਹ ਵੀ ਨਸ਼ਾ ਤਸਕਰ ਨਿਕਲੇ ਹੈ। ਇੱਕ ਮਸ਼ਹੂਰ ਸਿੰਗਰ ਕੋਲੋਂ ਛੱਤੀ ਕਿਲੋ ਅਫੀਮ ਬਰਾਮਦ ਹੋਈ ਹੈ। ਆਖਰ ਉਹ ਕਿਹੜੇ ਸਿੰਗਰ ਹੈ ਜਿਨ੍ਹਾਂ ਕੋਲ ਛੱਤੀ ਕਿਲੋ ਅਫੀਮ ਬਰਾਮਦ ਹੋਈ ਹੈ, ਇਹ ਆਪਾਂ ਅੱਜ ਦੀ ਵੀਡੀਓ 'ਚ ਜਾਣਦੇ ਹਾਂ। ਪਹਿਲਾਂ ਆਪਾਂ ਚੱਲ ਕੇ ਦੇਖ ਲੈਣਾ ਅੱਜ ਦੀ ਵੀਡੀਓ ਤੇ ਫਿਰ ਕਰਨੇ ਇਸ ਤੇ ਵਿਚਾਰ।
ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Bikram Singh Majithia, ਜਿਨ੍ਹਾਂ ਨੂੰ ਲੈ ਕੇ ਇੱਕ ਜੇਲ੍ਹ ਦੇ ਵਿੱਚੋਂ ਬਹੁਤ ਵੱਡੀ ਖਬਰ ਆ ਗਈ ਹੈ, ਔਰ ਦੂਜੇ ਪਾਸੇ ਪੰਜਾਬੀ ਸਿੰਗਰ ਛੱਤੀ ਕਿਲੋ ਅਫੀਮ ਸਮੇਤ ਯਾਨੀ ਗ੍ਰਿਫਤਾਰ ਕਰ ਲਏ ਗਏ ਨੇ। ਪੰਜਾਬ ਦੇ ਅੰਦਰ ਬਹੁਤ ਸਾਰੇ ਲੀਡਰ ਔਰ ਬਹੁਤ ਸਾਰੇ ਪਹਿਲਾਂ ਦੇਖਦੇ ਸੀ ਕਿ ਤਸਕਰ ਫੜੇ ਜਾ ਰਹੇ ਨੇ, ਹੁਣ ਤਾਂ ਉਹਨਾਂ ਦੇ ਵਿੱਚੋਂ ਬਹੁਤ ਵੱਡੇ ਵੱਡੇ ਜਿਹੜੇ ਕਿ ਪੰਜਾਬੀ ਸਿੰਗਰ ਉਹ ਵੀ ਫੜੇ ਜਾ ਰਹੇ ਨੇ। ਪਰ ਮੈਂ ਤੁਹਾਨੂੰ ਦੋਵੇਂ ਖਬਰਾਂ ਸੁਣਾਉਣ ਤੋਂ ਪਹਿਲਾਂ ਇੱਕ ਅਪੀਲ ਕਰਨੀ ਚਾਹੂੰਗਾ ਕਿ Bikram Singh Majithia ਦੇ ਸਮਰਥਕ ਹੋਣ, ਚਾਹੇ ਹੋਣ ਕਿਸੇ ਪੰਜਾਬੀ ਸਿੰਗਰ ਦੇ ਫੈਨ, ਇਹ ਜਿਹੜੀ ਵੀਡੀਓ ਆ ਬੜੀ ਹੀ ਧਮਾਕੇਦਾਰ ਆ, ਕੱਲੇ ਕੱਲੇ ਪੰਜਾਬੀ ਤੱਕ ਇਸ ਨੂੰ ਸ਼ੇਅਰ ਕਰਨਾ, ਕਿਉਂਕਿ ਇੱਕ ਪਾਸੇ Bikram Singh Majithia ਦਾ ਦਾਅਵਾ ਸੀ ਕਿ ਭਾਈ ਮੇਰੀ ਬੈਰਕ ਬਦਲ ਦਿੱਤੀ ਜਾਵੇ, ਮੈਨੂੰ ਇਹਨਾਂ ਕੈਦੀਆਂ ਤੋਂ ਖਤਰਾ ਹੈ। ਦਰਅਸਲ ਦੇ ਵਿੱਚ ਉਹਨਾਂ ਦੀ ਸਿਹਤ ਵਿਗੜ ਚੁੱਕੀ ਹੈ ਔਰ ਉਸ ਕੈਦੀਆਂ ਦੇ ਨਾਲ ਹੀ ਰਿਲੇਟਡ ਹੈ ਸਾਰਾ ਕੁਝ। ਔਰ ਦੂਜੇ ਪਾਸੇ ਜਿਹੜੇ ਪੰਜਾਬੀ ਸਿੰਗਰ ਫੜੇ ਗਏ ਨੇ ਪੰਜਾਬ ਦੇ ਅੰਦਰ, ਇਹਨਾਂ ਦੋਵੇਂ ਖਬਰਾਂ ਨੇ ਪੂਰੇ ਪੰਜਾਬ ਦੇ ਅੰਦਰ ਤਹਿਲਕਾ ਮਚਾ ਦਿੱਤਾ ਹੈ ਕਿ ਪੰਜਾਬੀ ਸਿੰਗਰਾਂ ਦਾ ਵੀ ਦੇਖੋ ਹੁਣ ਵਿੱਚ ਨਾਮ ਆਉਣ ਲੱਗ ਗਿਆ। ਪਹਿਲਾਂ ਤਾਂ ਕਹਿੰਦੇ ਜੀ ਬਹੁਤ ਵੱਡੇ ਵੱਡੇ ਮਗਰਮੱਛ ਯਾਨੀ ਮਜੀਠੀਏ ਵਰਗੇ ਲੀਡਰ, ਔਰ ਦੂਜੇ ਪਾਸੇ ਹੁਣ ਜਿਹੜੇ ਕਲਾਕਾਰ ਨੇ ਇਹਨਾਂ ਦਾ ਵੀ ਕਈ ਵਾਰ ਇਹਨਾਂ ਲੋਕਾਂ ਦੇ ਨਾਲ ਨਾਮ ਜੁੜਦਾ ਸੀ। ਪਰ ਅੱਜ ਤੁਹਾਨੂੰ ਦੋਵੇਂ ਖਬਰਾਂ ਦਿਖਾਵਾਂਗੇ ਜਿਹੜੀਆਂ ਕਿ ਬੜੀਆਂ ਹੀ ਅਹਿਮ ਨੇ। Bikram Singh Majithia ਜਿਨ੍ਹਾਂ ਦੇ ਵਕੀਲ ਔਰ ਉਹਨਾਂ ਦੇ ਘਰ ਵਾਲੇ ਖੁਦ Bikram Singh Majithia ਨੇ ਵੀ ਕਿਹਾ, ਕਹਿੰਦਾ ਜੀ ਮੇਰੀ ਬੈਰਕ ਬਦਲ ਦਿੱਤੀ ਜਾਵੇ, ਕਿਉਂਕਿ ਵਿਜੀਲੈਂਸ ਬਿਊਰੋ ਔਰ ਦੂਜੇ ਪਾਸੇ ਪੰਜਾਬ ਦਾ ਪ੍ਰਸ਼ਾਸਨ ਔਰ ਤੀਜਾ ਨੰਬਰ ਜਿਹੜੀ ਪੰਜਾਬ ਦੀ ਸਰਕਾਰ, ਕਿਉਂਕਿ ਹਾਈ ਕੋਰਟ ਦੇ ਅੰਦਰ ਉਹਨਾਂ ਨੇ ਪਟੀਸ਼ਨ ਪਾ ਦਿੱਤੀ ਸੀ, ਕਹਿੰਦੇ ਜੀ ਸਾਡੀ ਬੈਰਕ ਬਦਲ ਦਿੱਤੀ ਜਾਵੇ, ਕਿਉਂਕਿ ਉਹਦੇ ਨਾਲ ਦੋ ਜਿਹੜੇ ਖੁੰਖਾਰ ਕੈਦੀ ਬੰਦ ਨੇ, ਉਹ ਕਹਿੰਦੇ ਜੀ ਉਹਨਾਂ ਤੋਂ ਸਾਨੂੰ ਬਹੁਤ ਵੱਡਾ ਖਤਰਾ ਹੈ, Bikram Singh Majithia ਦੀ ਜਾਨ ਲੈ ਸਕਦੇ ਨੇ, ਕਿਉਂਕਿ ਇਹ ਸਾਰੇ ਲੋਕ ਜਾਣ ਗਏ ਨੇ ਚੰਗੀ ਤਰ੍ਹਾਂ ਕਿ ਭਾਈ ਜਿਹੜੇ ਉਹ ਕੈਦੀ ਨੇ, ਦਰਅਸਲ ਦੇ ਵਿੱਚ ਉਹਨਾਂ ਕੈਦੀਆਂ ਨੂੰ ਮੌਤ ਦੀ ਸਜ਼ਾ ਹੋਈ ਹੈ। ਪਰ ਅੱਜ ਜਿਹੜੀ ਖਬਰ ਬਿਕਰਮ ਮਜੀਠੀਆ ਦੀ ਸਿਹਤ ਖਰਾਬ ਕਿਵੇਂ ਹੁੰਦੀ ਹੈ, ਉਹ ਇਹਨਾਂ ਕੈਦੀਆਂ ਦੀ ਵਜ੍ਹਾ ਦੇ ਨਾਲ ਹੁੰਦੀ ਹੈ।
ਪਹਿਲਾ ਜਿਹੜਾ ਕਿ ਪੰਜਾਬੀ ਸਿੰਗਰ ਫੜਿਆ ਗਿਆ ਪੰਜਾਬ ਦੇ ਅੰਦਰ, ਯਾਨੀ ਇੱਕ ਐਸਾ ਸਿੰਗਰ ਛੱਤੀ ਕਿਲੋ ਅਫੀਮ ਸਮੇਤ ਗ੍ਰਿਫਤਾਰ ਕਰ ਲਿਆ ਗਿਆ। ਤਾਂ ਹੁਣ ਦੇਖੋ ਕਿ ਪੰਜਾਬ ਦੀ ਭਗਵੰਤ ਮਾਨ ਸਰਕਾਰ ਕਿੱਡੇ ਵੱਡੇ ਐਕਸ਼ਨ ਲੈ ਰਹੀ ਹੈ। ਨਾ ਤਾਂ ਕਿਸੇ ਅਫਸਰ ਨੂੰ ਛੱਡਿਆ ਜਾ ਰਿਹਾ ਔਰ ਨਾ ਹੀ ਕਿਸੇ ਸਿੰਗਰ ਨੂੰ ਛੱਡਿਆ ਜਾ ਰਿਹਾ, ਤੇ ਜਿਹੜੇ ਲੀਡਰ ਨੇ ਉਹ ਤੁਹਾਡੇ ਸਾਹਮਣੇ ਨਾਭਾ ਜੇਲ੍ਹ ਦੇ ਵਿੱਚ ਬੰਦ ਨੇ। ਪਰ ਮੈਂ ਤੁਹਾਨੂੰ ਪਹਿਲੀ ਖਬਰ ਹੈ ਜਿਹੜੀ ਉਹ Bikram Singh Majithia ਤੋਂ ਪਹਿਲਾਂ ਜਿਹੜਾ ਕਿ ਸਿੰਗਰ ਹੈ, ਇੱਕ ਸਿੰਗਰ ਫੜੇ ਗਏ ਨੇ, ਛੱਤੀ ਕਿਲੋ ਅਫੀਮ ਸਮੇਤ ਗ੍ਰਿਫਤਾਰ ਕਰ ਲਏ ਗਏ ਨੇ। ਪੰਜਾਬ ਦਾ ਬੇੜਾ ਇਹਨਾਂ ਲੋਕਾਂ ਨੇ ਹੀ ਡੋਬਿਆ, ਕਿਉਂਕਿ ਜਿਹੜਾ ਕਿ ਪਹਿਲਾਂ ਆਪਾਂ ਸਟੇਜਾਂ ਦੇ ਉੱਤੇ ਦੇਖਦੇ ਆ ਉਹ ਕੁਝ ਹੋਰ ਹੁੰਦਾ ਤੇ ਜਿਹੜਾ ਅੰਦਰ ਚੱਲ ਰਿਹਾ ਹੁੰਦਾ ਉਹ ਕੁਝ ਹੋਰ ਹੁੰਦਾ। ਪਤਾ ਨਹੀਂ ਹਜ਼ਾਰਾਂ ਲੱਖਾਂ ਲੋਕ ਇਹਨਾਂ ਦੇ ਫੈਨ ਵੀ ਹੁੰਦੇ ਨੇ, ਪਰ ਦਰਅਸਲ ਦੇ ਵਿੱਚ ਧਰੇ ਦੀ ਧਰੀ ਰਹਿ ਜਾਂਦੀ ਇਹਨਾਂ ਦੀ ਫੈਨ ਫੋਲੋਇੰਗ, ਕਿਉਂਕਿ ਮਾਮਲਾ ਬੜਾ ਗੰਭੀਰ ਹੈ। ਦੇਖੋ, ਛੱਤੀ ਕਿਲੋ ਅਫੀਮ ਹੈ, ਕੋਈ ਥੋੜੀ ਮੋਟੀ ਨਹੀਂ ਹੈ। ਤਾਂ ਛੱਤੀ ਕਿਲੋ ਅਫੀਮ ਸਮੇਤ ਸਿੰਗਰ ਕਿਹੜਾ ਗ੍ਰਿਫਤਾਰ ਹੋ ਗਿਆ, ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ ਜੱਜੀ ਬੀ ਨੂੰ ਲੈ ਕੇ ਆ, ਬਹੁਤ ਹੀ ਮਸ਼ਹੂਰ ਕਲਾਕਾਰ ਨੇ। ਸੁਣੋ।
ਕੰਟਰੋਲ ਬਿਊਰੋ ਨੇ ਉਸ ਨੂੰ ਗ੍ਰਿਫਤਾਰ ਕੀਤਾ ਹੈ। ਤਾਂ ਦੋ ਹਜ਼ਾਰ ਪੰਦਰਾਂ ਦੇ ਇੱਕ ਕੇਸ ਦੇ ਵਿੱਚ ਵਾਂਟਡ ਸੀ ਜਗਸੀਰ ਸਿੰਘ। ਤਾਂ ਜਗਸੀਰ ਸਿੰਘ ਦੋ ਹਜ਼ਾਰ ਸੋਲਾਂ ਤੋਂ ਹੀ ਫਰਾਰ ਚੱਲ ਰਿਹਾ ਸੀ, ਤਾਂ ਪਛਾਣ ਬਦਲ ਕੇ ਕਾਨੂੰਨ ਤੋਂ ਲੰਬੇ ਸਮੇਂ ਤੱਕ ਬਚਦਾ ਰਿਹਾ ਹੈ। ਤਾਂ ਹੁਣ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਪੰਜਾਬੀ ਸਿੰਗਰ ਜਗਸੀਰ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ। ਦੱਸ ਦਈਏ ਕਿ ਦੋ ਹਜ਼ਾਰ ਪੰਦਰਾਂ ਦਾ ਇੱਕ ਕੇਸ ਸੀ, ਜਿਸ ਦੇ ਚੱਲਦਿਆਂ ਇਹ ਕਾਫੀ ਸਮੇਂ ਤੋਂ ਵਾਂਟਡ ਚੱਲ ਰਿਹਾ ਸੀ। ਤਾਂ ਨਾਰਕੋਟਿਕਸ ਕੰਟਰੋਲ ਬੋਰਡ ਦੇ ਵੱਲੋਂ ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਨਾਰਕੋਟਿਕਸ ਕੰਟਰੋਲ ਬਿਊਰੋ ਦੇ ਵੱਲੋਂ ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਛੱਤੀ ਕਿਲੋ ਅਫੀਮ ਬਰਾਮਦਗੀ ਕੇਸ ਦੇ ਵਿੱਚ ਵਾਂਟਡ ਸੀ ਜਗਸੀਰ ਸਿੰਘ।
ਤਾਂ ਸੁਣ ਲਿਆ ਪੰਜਾਬ ਵਾਲੇ, ਇੱਕ ਪੰਜਾਬੀ ਨਾਮੀ ਸਿੰਗਰ ਜਗਸੀਰ ਸਿੰਘ ਛੱਤੀ ਕਿਲੋ ਅਫੀਮ ਸਮੇਤ ਗ੍ਰਿਫਤਾਰ ਕਰ ਲਏ ਗਏ ਨੇ। ਤਾਂ ਹੁਣ ਤੁਸੀਂ ਇਹ ਵੇਖੋ ਵੀ ਪੰਜਾਬ ਦੇ ਅੰਦਰ ਕਿੰਨੇ ਸਾਰੇ ਕਲਾਕਾਰ ਨੇ ਜਿਨ੍ਹਾਂ ਨੂੰ ਲੋਕ ਆਪਣਾ ਆਈਡਲ ਮੰਨਦੇ ਨੇ ਜਾਂ ਉਹਨਾਂ ਦੇ ਫੈਨ ਨੇ। ਤਾਂ ਹੁਣ ਇਹਨਾਂ ਦੀ ਫੈਨ ਫੋਲੋਇੰਗ ਹੈ ਜਿਹੜੀ ਉਹ ਧਰੀ ਦੀ ਧਰੀ, ਮੈਂ ਕਿਹਾ ਸੀ ਨਾ ਕਿ ਰਹਿ ਜਾਂਦੀ ਹੈ, ਉਹ ਇਸੇ ਤਰ੍ਹਾਂ ਹੀ ਰਹਿ ਜਾਂਦੀ ਹੈ। ਜਿਵੇਂ ਹੁਣ ਛੱਤੀ ਕਿਲੋ ਅਫੀਮ ਇੱਕ ਕਲਾਕਾਰ ਕੋਲੋਂ ਫੜੀ ਜਾਣੀ ਔਰ ਦੂਜੇ ਪਾਸੇ ਉਹਨਾਂ ਦੀ ਛਵੀ ਅੰਦਰ ਕੀ ਹੈ ਪੰਜਾਬ ਦੇ, ਇਹ ਵੀ ਇੱਕ ਵੇਖਣ ਵਾਲੀ ਗੱਲ ਹੈ। ਇਹਨਾਂ ਲੋਕਾਂ ਦੇ ਨਾਲ ਜਾ ਜੁੜਦੇ ਨੇ ਇਹ ਮਜੀਠੀਏ ਵਰਗੇ ਤਸਕਰਾਂ ਦੇ ਨਾਲ, ਜਿਹੜੇ ਕਿ ਬਹੁਤ ਵੱਡੇ ਮਗਰਮੱਛ ਨੇ ਪੰਜਾਬ ਦੇ ਅੰਦਰ। ਤਾਂ ਹੁਣ ਆ ਜਾਓ Bikram Singh Majithia ਤੇ ਜੱਜੀ ਬੀ, ਜਿਹੜਾ ਕਿ ਆਪਣੇ ਪੰਜਾਬ ਦਾ ਬਹੁਤ ਵੱਡਾ ਮਸ਼ਹੂਰ ਕਲਾਕਾਰ ਹੈ, ਕਿਉਂਕਿ ਉਹਦੀ ਵੀ ਕਈ ਵਾਰ ਗੱਲ ਉੱਡੀ ਹੈ ਕਿ ਭਾਈ ਉਹ Bikram Singh Majithia ਦੇ ਨਾਲ ਮਿਲਿਆ ਸੀ ਜਾਂ ਉਹ ਤਸਕਰ ਸੀ। ਬਹੁਤ ਵਾਰ ਵੱਡੀਆਂ ਵੱਡੀਆਂ ਗੱਲਾਂ ਕਹੀਆਂ ਜਾਂਦੀਆਂ ਨੇ, ਪਰ ਚਿੱਟਾ ਲਾਉਂਦੇ ਨੇ ਜਾਂ ਉਹ ਨਸ਼ਾ ਵੇਚਦੇ ਨੇ ਜਾਂ ਕੋਈ ਇਹਨਾਂ ਲੋਕਾਂ ਦੇ ਨਾਲ ਇਹਨਾਂ ਦੇ ਲਿੰਕ ਨੇ, ਦੇਖੋ ਇਹ ਗੱਲ ਕੋਈ ਤੈਅ ਨਹੀਂ ਕਰ ਸਕਦਾ, ਕਿਉਂਕਿ ਬਹੁਤ ਸਾਰੇ ਪੰਜਾਬੀ ਸਿੰਗਰ ਵੀ ਨੇ, ਬਹੁਤ ਸਾਰੀਆਂ ਸੈਲੀਬ੍ਰਿਟੀ ਵੀ ਨੇ, ਇਹੋ ਜਿਹੇ ਤਸਕਰਾਂ ਦੇ ਨਾਲ ਲਿੰਕ ਰੱਖਦੇ ਨੇ। ਦੇਖੋ ਹੁਣ ਜੱਜੀ ਬੀ ਦਾ ਨਾਮ ਸਾਹਮਣੇ ਆਇਆ ਤਾਂ ਪੰਜਾਬ ਦਾ ਬੇੜਾ ਦੇਖੋ ਇਹਨਾਂ ਗੱਲਾਂ ਦੇ ਨਾਲ ਹੀ ਡੁੱਬਿਆ ਜਾਂਦਾ। ਭਾਵੇਂ ਬੰਦਾ ਤਸਕਰ ਆ ਚਾਹੇ ਨਹੀਂ, ਪਰ ਜਦੋਂ ਕਿਸੇ ਸੈਲੀਬ੍ਰਿਟੀ ਜਾਂ ਵੱਡੇ ਲੀਡਰ ਉਹ ਪੰਜਾਬ ਦੇ ਵਿੱਚੋਂ ਤਸਕਰੀ ਦਾ ਕੰਮ ਕਰਨ ਤਾਂ ਪੰਜਾਬ ਦੀ ਜਿਹੜੀ ਛਵੀ ਹੈ ਉਹ ਨਿਚਲੇ ਸਤਰ ਤੇ ਜਾ ਵੜਦੀ ਹੈ। ਹੁਣ Bikram Singh Majithia ਦੀ ਸਿਹਤ ਕਿਉਂ ਵਿਗੜ ਗਈ ਹੈ?
ਉਹ ਕਹਿੰਦੇ ਜੀ Bikram Singh Majithia ਦੇ ਜਿਹੜੇ ਵਕੀਲ ਨੇ, ਉਹਨਾਂ ਨੇ ਵਾਰ-ਵਾਰ, ਹਾਲੇ ਤੱਕ ਨਹੀਂ ਉਹਦੀ ਬੈਰਕ ਬਦਲੀ ਗਈ। ਪੰਜਾਬ ਦੀ ਸਰਕਾਰ ਉਹਨੂੰ ਬਦਲਣਾ ਵੀ ਨਹੀਂ ਚਾਹੁੰਦੀ ਤੇ ਬਦਲਣੀ ਵੀ ਨਹੀਂ ਚਾਹੀਦੀ। ਕਿਉਂ? ਕਿਉਂਕਿ ਇਹਨਾਂ ਲੋਕਾਂ ਨੇ ਪੰਜਾਬ ਦਾ ਦਰਅਸਲ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਖੁੱਲ੍ਹੇਆਮ ਯਾਨੀ ਲੁੱਟ ਮਚਾਈ, ਪੰਜਾਬ ਦੇ ਲੋਕਾਂ ਦਾ ਘਾਣ ਕੀਤਾ। ਪੰਜਾਬ ਦੀਆਂ ਮਾਵਾਂ ਅੱਜ ਵੀ, ਅੱਜ ਦੇ ਮੌਜੂਦਾ ਅੱਜ ਦੀ ਅੱਠ ਤਰੀਕ ਦੀ ਜੇ ਗੱਲ ਕਰੀਏ ਤਾਂ ਪੰਜਾਬ ਦੀਆਂ ਭਾਈ ਬਹੁਤ ਸਾਰੀਆਂ ਮਾਵਾਂ ਰੋ ਰਹੀਆਂ ਨੇ। ਇਸ ਕਰਕੇ ਬਿਕਰਮ ਸਿੰਘ ਮਜੀਠੀਏ ਨੂੰ ਭਗਵੰਤ ਮਾਨ ਦੇ ਜ਼ਰੀਏ ਪ੍ਰਮਾਤਮਾ ਭਾਈ ਸਜ਼ਾ ਦੇ ਰਿਹਾ। ਹੁਣ ਇਹਨਾਂ ਦੇ ਵਕੀਲਾਂ ਦੇ ਵੀ ਪੈਰ ਨਹੀਂ ਲੱਗਣ ਦੇ ਰਿਹਾ। ਉਹ ਜਿਹੜਾ ਬਾਹਰਲਾ ਬੰਗਲੌਰ ਦਾ ਵਕੀਲ ਬੁਲਾਇਆ ਸੀ, ਉਹ ਬੰਦਾ ਵੀ ਹੁਣ ਇਹਦਾ ਕੁਝ ਨਹੀਂ ਕਰ ਸਕਦਾ, ਕਿਉਂਕਿ ਜਿਹੜੀ ਸਾਡੀ ਮੁੱਖ ਨਿਆਂਇਕ ਅਦਾਲਤਾਂ ਨੇ ਉਹਨਾਂ ਨੂੰ ਵੀ ਪਤਾ ਕਿ Bikram Singh Majithia ਚਿੱਟੇ ਦਾ ਤਸਕਰ ਹੈ, ਪੰਜਾਬ ਦਾ ਬੇੜਾ ਡੋਬਣ ਵਾਲਾ ਇਨਸਾਨ ਹੈ। ਵਿਜੀਲੈਂਸ ਬਿਊਰੋ ਉਹਨਾਂ ਦੇ ਹੱਥ ਪੈਰ ਬੰਨਣ ਆਇਆ ਸੀ ਉਹ ਵਕੀਲ, ਦਰਅਸਲ ਦੇ ਵਿੱਚ ਉਹਦਾ ਹੁਣ ਉਲਟਾ ਹੋ ਚੁੱਕਿਆ। Bikram Singh Majithia ਦੀ ਜਿਹੜੀ ਗਿਣਤੀ ਆ, ਇਹ ਹੁਣ ਇਹ ਨਹੀਂ ਪਤਾ ਕਿ ਡਿਬਰੂਗੜ੍ਹ ਦੇ ਵਿੱਚ ਕੱਟ ਦਿੱਤੀ ਜਾਵੇ, ਕਿਉਂਕਿ ਲੋਕਾਂ ਦਾ ਕਹਿਣਾ ਇਹੀ ਹੈ, ਕਹਿੰਦੇ ਜੀ ਜਾਂ ਤਾਂ Bikram Singh Majithia ਨੂੰ ਕਾਲੇ ਪਾਣੀ ਦੇ ਵਿੱਚ ਭੇਜੋ, ਨਹੀਂ ਤਾਂ ਫਿਰ ਇਹਨੂੰ ਡਿਬਰੂਗੜ੍ਹ ਦੇ ਵਿੱਚ ਦਾ ਪੱਕਾ ਹੀ ਸ਼ਿਫਟ ਕਰ ਦਿਓ, ਕਿਉਂਕਿ ਬਹੁਤ ਸਾਰੇ ਪੰਜਾਬ ਦੇ ਸਾਡੇ ਲੋਕ ਹੋਰ ਵੀ ਬੰਦ ਨੇ ਜਿਨ੍ਹਾਂ ਨੂੰ ਪੰਜਾਬ ਦੀ ਸਰਕਾਰ ਨੇ ਅਸਾਮ ਦੇ ਵਿੱਚ ਬੰਦ ਕੀਤਾ। ਪਰ ਹੁਣ Bikram Singh Majithia ਦਾ ਬਹੁਤ ਵੱਡਾ ਤਸਕਰ ਹੈ, ਇਹਨੂੰ ਤਾਂ ਪੰਜਾਬ ਦੀਆਂ ਮਾਵਾਂ, ਭੈਣਾਂ, ਬਜ਼ੁਰਗ, ਬੱਚੇ ਸਾਰੇ ਕਹਿੰਦੇ ਨੇ, ਕਹਿੰਦੇ ਜੀ ਇਹਨੂੰ ਡਿਬਰੂਗੜ੍ਹ ਦੇ ਵਿੱਚ ਸ਼ਿਫਟ ਕਰ ਦਿਓ। ਬਹੁਤ ਸਾਡੇ ਪੰਜਾਬ ਦੇ ਹੋਰ ਯੂਟਿਊਬਰ ਨੇ ਜਿਹੜੇ ਇਹੀ ਗੱਲ ਕਹਿ ਰਹੇ ਨੇ ਵੀ ਭਾਈ ਇਹਨੂੰ ਪੰਜਾਬ ਦੇ ਅੰਦਰੋਂ ਕੱਢੋ, ਇਸ ਕਰਕੇ ਪੰਜਾਬ ਦਾ ਮਾਹੌਲ ਖਰਾਬ ਹੈ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਤੇ ਅੱਜ ਦੀ ਵੀਡੀਓ ਆਪਾਂ ਦੇਖੀ ਕਿ ਪੰਜਾਬ ਦੇ ਜਿਹੜੇ ਬੜੇ ਬੜੇ ਮਸ਼ਹੂਰ ਸਿੰਗਰ, ਨਾਮੀ ਗ੍ਰਾਮੀ ਸਿੰਗਰ ਹੈ, ਉਹ ਵੀ ਦੇਖ ਲਓ ਕਿ ਨਸ਼ੇ ਦੇ ਕਾਰੋਬਾਰ 'ਚ ਪਏ ਹੋਏ ਹੈ, ਨਸ਼ਾ ਤਸਕਰ ਬਣੇ ਹੈ। ਉਹ ਵੀ ਪੰਜਾਬ ਨੂੰ ਤਬਾਹ ਕਰਨ ਦੇ ਚੱਕਰਾਂ 'ਚ ਹੈ, ਪੰਜਾਬ ਦੇ ਨੌਜਵਾਨਾਂ ਦਾ ਘਾਣ ਕਰਨ ਦੇ ਹੈ। ਦੇਖ ਲਓ ਤੁਸੀਂ ਕਿ ਇੱਕ ਮਸ਼ਹੂਰ ਸਿੰਗਰ ਜਗਸੀਰ ਸਿੰਘ, ਸੁਣਿਆ ਕਿ ਉਹਦੇ ਕੋਲੋਂ ਛੱਤੀ ਕਿਲੋ ਅਫੀਮ ਬਰਾਮਦ ਹੋਈ ਸੀ। ਦੋ ਹਜ਼ਾਰ ਪੰਦਰਾਂ ਸੋਲਾਂ ਦੇ ਵਿੱਚ ਉਹਨਾਂ 'ਤੇ ਕੇਸ ਪਏ ਸੀ ਤੇ ਲੇਕਿਨ ਉਹ ਫਰਾਰ ਸੀ ਤੇ ਹੁਣ ਉਹ ਗ੍ਰਿਫਤਾਰ ਹੋ ਗਿਆ। ਇਸੇ ਤਰ੍ਹਾਂ ਜਿਹੜਾ ਜੈਜ਼ੀ ਬੀ ਬੜਾ ਮਸ਼ਹੂਰ ਸਿੰਗਰ ਹੈ, ਉਹਦੇ ਬਾਰੇ ਵੀ ਇਹ ਕਿਹਾ ਜਾਂਦਾ ਕਿ ਜਾਂ ਤਾਂ ਉਹ ਨਸ਼ਾ ਕਰਦਾ ਜਾਂ ਵੇਚਦਾ ਜਾਂ ਨਸ਼ਾ ਜਿਹੜੇ ਤਸਕਰ ਵੱਡੇ ਉਹਨਾਂ ਦੇ ਨਾਲ ਉਹਦਾ ਲਿੰਕ ਹੈ, ਕਿ ਉਹ ਲੋਕ ਜਿਨ੍ਹਾਂ ਨੂੰ ਲੋਕ ਆਪਣਾ ਆਈਡੀਅਲ ਮੰਨਦੇ ਹੈ, ਉਹਨਾਂ ਦੀ ਜ਼ਿੰਦਗੀ ਵਰਗੇ ਆਪਣੀ ਜ਼ਿੰਦਗੀ ਨੂੰ ਬਣਾਉਣ ਦੀ ਕੋਸ਼ਿਸ਼ ਕਰਦੇ ਹੈ, ਉਹਨਾਂ ਦਾ ਇਹ ਹਾਲ ਹੈ ਕਿ ਉਹ ਵੀ ਨਸ਼ਿਆਂ 'ਚ ਗਰਕ ਹੋਏ ਪਏ ਹੈ, ਨਸ਼ਿਆਂ ਦਾ ਕਾਰੋਬਾਰ ਕਰਨ ਦੇ। ਜਿਹੜੇ ਵੱਡੇ ਵੱਡੇ ਨਸ਼ਾ ਤਸਕਰ ਉਹਨਾਂ ਦੇ ਨਾਲ ਉਹਨਾਂ ਦੇ ਲਿੰਕ ਹੈ।
ਤੇ ਮੁੱਖ ਮੰਤਰੀ ਸਾਹਿਬ ਵੀ ਕਹਿੰਦੇ ਆ ਕਿ ਜਿਹੜਾ ਜਿਹੜਾ ਵੀ ਨਸ਼ਾ ਤਸਕਰਾ ਨਸ਼ਾ ਤਸਕਰ ਹੈ ਜਾਂ ਨਸ਼ਾ ਕਰਦਾ ਕਰਾਉਂਦਾ, ਜਿਹੜਾ ਜਿਹੜਾ ਕੰਮ ਜੋ ਵੀ ਕਰਦਾ ਜਾਂ ਕੋਈ ਵੀ ਪੁੱਠਾ ਕੰਮ ਕਰਦਾ, ਉਹ ਨਹੀਂ ਛੁੱਟੇਗਾ। ਜਿਹਨੇ ਵੀ ਪੰਜਾਬ ਨੂੰ ਨੁਕਸਾਨ ਪਹੁੰਚਾਇਆ, ਉਹ ਨਹੀਂ ਬਚਦਾ ਹੁਣ, ਚਾਹੇ ਉਹ ਕੋਈ ਮਸ਼ਹੂਰ ਸਿੰਗਰ ਹੈ, ਕੋਈ ਹੀਰੋ ਹੈ, ਕੋਈ ਸਿਆਸੀ ਅਫਸਰ ਹੈ, ਕੋਈ ਅਫਸਰ ਹੈ ਵੱਡਾ, ਕੋਈ ਸਿਆਸੀ ਲੀਡਰ ਹੈ, ਕਿਸੇ ਦੀ ਜਾਨ ਨਹੀਂ ਛੁੱਟਣੀ, ਸਭ ਫੜੇ ਜਾਣਗੇ। ਤੇ ਇਹ ਗੱਲ ਉਹਨੇ ਸਾਬਤ ਵੀ ਕਰ ਦਿੱਤੀ ਕਿ ਦੇਖ ਲਓ ਕਿ ਕਿੱਡਾ ਵੱਡਾ ਸਿਆਸੀ ਲੀਡਰ Bikram Singh Majithia, ਉਹਦੇ ਉੱਤੇ ਹੱਥ ਪਾਇਆ, ਉਹਨੂੰ ਗ੍ਰਿਫਤਾਰ ਕਰਵਾਇਆ। ਹੁਣ ਜੇਲ੍ਹ ਦੇ ਵਿੱਚ ਸੁਣਿਆ ਹੈ ਕਿ ਉਹਦੀ ਜਿਹੜੀ ਵੱਡੀ ਖਬਰ ਇਹ ਸਾਹਮਣੇ ਆ ਰਹੀ ਕਿ ਉਹ ਕਹਿੰਦਾ ਪਿਆ ਹੈ ਕਿ Bikram Singh Majithia ਇਹ ਗੱਲ ਕਹਿੰਦਾ ਕਿ ਮੇਰੀ ਬੈਰਕ ਬਦਲੀ ਜਾਏ, ਕਿਉਂਕਿ ਮੈਨੂੰ ਜਿਸ ਬੈਰਕ 'ਚ ਰੱਖਿਆ ਗਿਆ ਉਹਦੇ ਵਿੱਚ ਖਤਰਨਾਕ ਮੁਲਜ਼ਮ ਹੈ, ਮੇਰੀ ਜਾਨ ਨੂੰ ਖਤਰਾ, ਮੇਰੀ ਸਿਹਤ ਖਰਾਬ ਹੋ ਰਹੀ ਹੈ। ਪਰ ਮੁੱਖ ਮੰਤਰੀ ਸਾਹਿਬ ਇਸ ਚੀਜ਼ ਤੇ ਬਿਲਕੁਲ ਨਹੀਂ ਕੋਈ ਵੀ ਕੰਨ ਧਰਨ ਦੇ। ਉਹ ਕਹਿੰਦੇ ਹੈ ਕਿ ਇੱਕ ਆਮ ਕੈਦੀ ਤਰ੍ਹਾਂ ਤੁਹਾਡਾ ਨਾਲ ਟਰੀਟ ਕੀਤਾ ਜਾਏਗਾ, ਤੁਹਾਡੇ ਨਾਲ ਵੀ ਉਸ ਤਰ੍ਹਾਂ ਦਾ ਸਲੂਕ ਕੀਤਾ ਜਾਏਗਾ ਜਿਸ ਤਰ੍ਹਾਂ ਇੱਕ ਆਮ ਕੈਦੀ ਨਾਲ ਕੀਤਾ ਜਾਂਦਾ, ਕਿਉਂਕਿ ਤੁਸੀਂ ਜੋ ਕੰਮ ਕਰਦੇ ਰਹੇ ਹੋ, ਪੰਜਾਬ ਦੀ ਘਾਂ ਨੌਜਵਾਨੀ ਦਾ ਘਾਣ ਕੀਤਾ, ਪੰਜਾਬ ਦੇ ਜਿਹੜੇ ਨੌਜਵਾਨ ਉਹਨਾਂ ਨੂੰ ਤਬਾਹ ਕੀਤਾ, ਕਈ ਲੋਕਾਂ ਦੇ ਘਰ ਉਜਾੜੇ, ਕਈ ਮਾਵਾਂ ਦੇ ਜਿਹੜੇ ਲਾਲ ਉਸ ਦੁਨੀਆ ਤੋਂ ਟੁਰ ਗਏ ਇਸ ਨਸ਼ੇ ਦਾ ਕਰਕੇ। ਤੇ ਹੁਣ ਤੁਹਾਡਾ ਟਾਈਮ ਹੈ, ਤੁਹਾਨੂੰ ਵੀ ਕਿਸੇ ਤਰ੍ਹਾਂ ਦਾ ਰਿਲੀਫ ਨਹੀਂ ਮਿਲੇਗਾ, ਤੁਹਾਨੂੰ ਨਾਲ ਵੀ ਉਸ ਤਰ੍ਹਾਂ ਹੀ ਸਲੂਕ ਹੋਏਗਾ ਜਿਸ ਤਰ੍ਹਾਂ ਇੱਕ ਆਮ ਕੈਦੀ ਦੇ ਨਾਲ ਹੁੰਦਾ। ਤੇ ਬਾਕੀ ਹੁਣ Bikram Singh Majithia ਉਹਦਾ ਇਹ ਕਹਿਣਾ ਹੈ ਕਿ ਮੇਰੀ ਸਿਹਤ ਖਰਾਬ ਹੋ ਰਹੀ, ਮੇਰੀ ਬੈਰਕ ਬਦਲੀ ਜਾਏ, ਲੇਕਿਨ ਮੁੱਖ ਮੰਤਰੀ ਸਾਹਿਬ ਇਸ ਪਾਸੇ ਨਹੀਂ ਆ ਰਹੇ। ਬਾਕੀ ਵੀਰੋ, ਹਰ ਇਨਸਾਨ ਜਿਹੜਾ ਕੋਈ ਪੁੱਠਾ ਕੰਮ ਕਰਦਾ, ਉਹ ਆਪਣਾ ਫਿਰ ਉਸ ਪੁੱਠੇ ਕੰਮ ਦਾ ਨਤੀਜਾ ਉਹਦੇ ਸਾਹਮਣੇ ਆ ਹੀ ਜਾਂਦਾ, ਉਹਨੂੰ ਆਪਣੇ ਕੀਤੇ ਦੀ ਸਜ਼ਾ ਮਿਲਦੀ ਹੈ। ਤੇ ਜੇ Bikram Singh Majithia ਇਹਨੇ ਵੀ ਜੋ ਜੋ ਕੁਛ ਕੀਤਾ, ਅੱਜ ਉਹ ਭੁਗਤਦਾ ਪਿਆ। ਤੇ ਪੰਜਾਬ ਦੇ ਲੋਕਾਂ ਦਾ ਵੀ ਇਹੀ ਮੰਗ ਹੈ ਕਿ ਇਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏ, ਇਹਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜਾਂ ਫਿਰ ਕਾਲੇ ਪਾਣੀਆਂ 'ਚ ਸੁੱਟਿਆ ਜਾਏ। ਬਾਕੀ ਵੀਰੋ, ਤੁਸੀਂ ਅੱਜ ਦੀ ਵੀਡੀਓ ਦੇਖੀ ਹੈ, ਇਸ ਦੇ ਬਾਰੇ ਤੁਹਾਡਾ ਕੀ ਖਿਆਲ ਹੈ? ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।